ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, Indian TV news, Kotkapura, Punjab. ਅੱਜ ਗੱਲ ਕਰਦੇ ਹਾਂ ਕਿ ਛੱਜ ਘੜਿਆਂ ਵਾਲੀ ਮਲ- ਗਲੀ ਜੋ ਜੈਤੋ ਰੋਡ ਤੇ ਸਥਿਤ ਹੈ, ਉੱਥੇ ਨਸ਼ਾ ਤਸਕਰਾਂ ਦੇ ਵਿਰੁੱਧ ਜੋ ਕਾਰਵਾਈ ਚੱਲ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ, ਅੱਜ ਐਨ ਡੀ ਪੀ ਆਈ ਦੇ ਜੋ ਡੀ ਐਸ ਪੀ ਸੀ ਚਰਨਜੀਵ ਲਾਂਬਾ ਜੀ, ਉਹਨਾਂ ਨੇ ਵਿਸ਼ੇਸ਼ ਤੌਰ ਤੇ ਐਸਐਚਓ ਮਨੋਜ ਕੁਮਾਰ ਸ਼ਰਮਾ ਦੀ ਅਗਵਾਈ ਹੇਠ ਪੁਲਿਸ ਪਾਰਟੀ ਸਮੇਤ ਤਲਾਸ਼ੀ ਲਈ ਗਈ ਔਰ ਘਰਾਂ ਦੇ ਵਿੱਚ ਜਾ ਕੇ ਤਲਾਸ਼ੀ ਲਈ, ਜਿੱਥੇ ਕਿ ਨਸ਼ਾ ਤਸਕਰਾਂ ਨੇ ਤਕਰੀਬਨ ਆਪਣੇ ਘਰਾਂ ਨੂੰ ਤਾਲਾ ਲਾ ਕੇ ਫਰਾਰ ਹੋਏ ਵੇ ਹੈ। ਉਹਨਾਂ ਦੱਸਿਆ ਕਿ ਜਦੋਂ ਵੀ ਸਾਨੂੰ ਕੋਈ ਸਰਕਾਰ ਦੀ ਹਦਾਇਤ ਮਿਲੇਗੀ, ਇਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਇੱਧਰ ਆ ਜਾਓ, ਗੱਲਾਂ ਨਾ ਮਾਰੋ।
ਉਹ ਸੌਰੀ ਮਨੋਜ ਜੀ।
ਕੋਈ ਗੱਲ ਨਹੀਂ ਸਰ।
ਰਾਤ ਨਾਈਟ ਸੀ ਨਾ, ਇਹ ਆਈ ਨਹੀਂ ਫੌਜ ਮੇਰੀ। ਇਹ ਵੀ ਆਪਣਾ ਹੌਟਸਪੌਟ ਚੱਲ ਰਿਹਾ।
ਹੌਟਸਪੌਟ ਇਹ ਸਰ ਛੱਜਗੜਾ ਮਹੱਲਾ ਸਰ, ਜੈਤੋ ਚੁੱਕੀ ਛੱਜਗੜਾ ਮਹੱਲਾ ਸਰ, ਇੰਦਰਾ ਕਲੋਨੀ। ਇਹ ਵੀ ਸਾਫ ਹੀ ਹੈ ਸਰ ਸਾਰਾ।
ਤੋੜ ਫੇੜ ਨਹੀਂ ਕਿਤੇ?
ਬਸ ਇੱਧਰ ਦੀ ਦਸ ਕਰ।
ਐਕਚੁਅਲੀ
ਹਾਂਜੀ।
ਸਰਪ੍ਰਾਈਜ਼।
ਸਰ, ਇੱਧਰਲਾ ਪਾਸਾ ਸਾਰਾ ਹੀ ਹੈ ਆਹ ਸਾਰੇ ਘਰ। ਮਹੱਲਾ ਹੈ ਜੀ, ਥੱਲੇ ਮਹੱਲੇ ਦਾ ਨਾਂ ਹੀ ਲਿਖਿਆ ਆਹ। ਆਹ ਚੈੱਕ ਕਰ ਲਓ ਉੱਧਰਲੇ ਪਾਸੇ। ਉਧਰੋਂ ਉੱਪਰ ਉੱਧਰੋਂ ਹੀ ਬੰਦ ਰਹਿਣ ਦਿਓ।
ਔਰ ਇਹ ਕरें ਚੈੱਕ।
ਢਿੱਲੋਂ ਸਾਹਿਬ, ਇਹਦਾ ਮਗਰਾੜ ਕਿੱਥੇ ਹੈ? ਮੁੰਡੇ ਦਾ ਜੀ ਮੈਂ ਤਾਂ ਨਹੀਂ ਨਹੀਂ ਇਹਦੇ ਇਹਦਾ ਮੈਂ ਤਾਂ ਇਹ ਪੁੱਛਿਆ ਵੀ ਇਹਦਾ ਮਗਰਾੜ ਕਿੱਥੇ, ਪਿੱਛੇ ਮਗਰਾੜ ਹੀ ਨਹੀਂ ਹੈ। ਤੁਸੀਂ ਇਹਦਾ ਨੰਬਰ ਹੀ ਦੱਸ ਦਿਓ ਮੈਨੂੰ ਕਿੰਨਾ ਹੈ। ਨਹੀਂ ਹੈ।
ਦੋਨੇ ਪਾਸੇ।
ਲੈ ਜਾਓ ਯਾਰ ਥਾਣੇ। ਕੋਈ ਨਹੀਂ, ਥਾਣੇ ਲਿਓ ਫਿਰ।
ਤੁਸੀਂ ਦੇਖ ਸਕਦੇ ਹੋ ਕਿ ਛੱਜ ਘੜਿਆਂ ਵਾਲੀ ਮੁਹੱਲੇ ਦੇ ਵਿੱਚ ਜਿੱਥੇ ਨਸ਼ਾ ਤਸਕਰਾਂ ਦੇ ਘਰ ਹੈ, ਉਹ ਜਿੰਦਰਾ ਲਾ ਕੇ ਇੱਥੋਂ ਫਰਾਰ ਹੋਏ ਵੇ। ਅੱਜ ਨਸ਼ਾ ਤਸਕਰਾਂ ਦੇ ਘਰਾਂ ਵੱਲ ਚਰਨਜੀਵ ਲਾਂਬਾ ਜੀ, ਜੋ ਡੀਐਸਪੀ ਆਪਣਾ ਐਂਟੀ ਕਰਪਸ਼ਨ।
ਸਰ, ਜਿਹੜੀ ਇਹ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਤਲਾਸ਼ੀ ਅਭਿਆਨ ਜਾਰੀ ਕੀਤਾ ਗਿਆ, ਉਹਦੇ ਬਾਰੇ ਕੀ ਕਹੋਗੇ?
ਅੱਜ ਜਿਸ ਤਰ੍ਹਾਂ ਤੁਸੀਂ ਆਪ ਹੀ ਕਿਹਾ ਜੀ, ਇਹ ਪੰਜਾਬ ਸਰਕਾਰ ਦੀ ਮੁਹਿੰਮ ਜਿਹੜੀ ਪਿਛਲੇ ਕਰੀਬ ਦੋ ਮਹੀਨਿਆਂ ਤੋਂ ਵੱਧ ਸਮੇਂ ਤੋਂ ਚਲਾਈ ਜਾ ਰਹੀ ਹੈ, ਇਹਦੇ ਤਹਿਤ ਜਿਹੜਾ ਹੈ ਸਰਪ੍ਰਾਈਜ਼ ਚੈਕਿੰਗ ਔਰ ਜਿਹੜੇ ਚੰਡੀਗੜ੍ਹ ਹੈੱਡਕੁਆਟਰ ਤੋਂ ਸਾਡੇ ਆਫੀਸਰਸ ਸਮੇਂ-ਸਮੇਂ ਤੇ ਆ ਕੇ ਜਿਹੜਾ ਇਹ ਅਸੀਂ ਸਰਚ ਅਭਿਆਨ ਜਿਹੜੇ ਡਰੱਗ ਹੌਟ ਸਪੌਟਸ ਹੈ ਜਾਂ ਜਿਹੜੀਆਂ ਹੋਰ ਇਹੋ ਜਿਹੀਆਂ ਸੈਂਸਿਟਿਵ ਜਗ੍ਹਾਵਾਂ, ਉਹਨਾਂ ਤੇ ਕਰਦੇ ਰਹਿੰਦੇ ਹਾਂ। ਅੱਜ ਵੀ ਜਿਹੜਾ ਹੈ ਐਸਐਸਪੀ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਔਰ ਉਨ- ਉਹਨਾਂ ਦੇ ਮਾਰਗ ਮਾਰਗ ਨਿਰਦਰਸ਼- ਨਿਰਦੇਸ਼ਾਂ ਅਨੁਸਾਰ ਅੱਜ ਜਿਹੜਾ ਹੈ ਚੰਡੀਗੜ੍ਹ ਹੈੱਡਕੁਆਟਰ ਤੋਂ ਆਏ ਆਈਜੀ ਸਰਦਾਰ ਗੁਰਦਿਆਲ ਸਿੰਘ ਜੀ ਆਈਪੀਐਸ, ਆਈਜੀ ਇੰਟੈਲੀਜੈਂਸ, ਉਹਨਾਂ ਦੇ ਜਿਹੜਾ ਹੈ ਰਹਿਨੁਮਾਈ ਹੇਠ ਇਹ ਆਪਰੇਸ਼ਨ ਕੀਤਾ ਗਿਆ ਅੱਜ ਕੋਟਕਪੂਰਾ ਵਿੱਚ, ਜਿਹੜਾ ਹੁਣ ਜਾਰੀ ਰਹੇਗਾ ਤੇ ਜੋ ਵੀ ਇਹਦੇ 'ਚ ਕੋਈ ਸਾਡੀ ਅਚੀਵਮੈਂਟ ਹੋਏਗੀ, ਉਹ ਤੁਹਾਨੂੰ ਦੱਸੀ ਜਾਏਗੀ।
ਜੀ।
ਠੀਕ ਹੈ ਜੀ, thank you.
ਜੋ ਇੱਥੇ ਘਰ ਬੰਦ ਪਏ ਆ ਜੀ ਨਸ਼ੇ ਵਾਲਿਆਂ ਦੇ, ਉਹਨਾਂ ਦੇ ਵਿਰੁੱਧ ਕੋਈ ਕਾਰਵਾਈ ਕੀਤੀ?
ਨਹੀਂ, ਜਿਹੜੀ ਇਹ ਕਾਰਵਾਈ ਮੈਂ ਤੁਹਾਨੂੰ ਦੱਸਿਆ ਦੋ ਮਹੀਨੇ ਤੋਂ ਚੱਲ ਰਹੀ ਹੈ। ਆਲਰੇਡੀ ਜਿਹੜਾ ਹੈ ਨਸ਼ਿਆਂ ਤੇ ਅਸੀਂ ਕਾਫੀ ਹੱਦ ਤੱਕ ਕਾਬੂ ਪਾ ਚੁੱਕੇ ਹਾਂ, ਲੇਕਿਨ ਕੁਝ ਲੋਕ ਹੈ ਜਿਹੜੇ ਘਰ-ਬਾਰ ਆਪਣਾ ਛੱਡ ਕੇ ਇੱਧਰ ਉੱਧਰ ਛੁਪੇ ਹੋਏ ਆ। ਲੇਕਿਨ ਸਾਡੀ ਜਿਹੜੀ ਹੈ ਹਿਊਮਨ ਇੰਟ ਔਰ ਸਾਡੀ ਟੈਕਨੀਕਲ ਇੰਟ ਜਾਰੀ ਹੈ ਔਰ ਜਦੋਂ ਵੀ ਕੋਈ ਇਹੋ ਜਿਹੀ ਸਾਡੇ ਨੋਟਿਸ 'ਚ ਆਉਂਦਾ ਹੈ ਤਾਂ ਅਸੀਂ ਇਮੀਡੀਏਟ ਉਹਦੇ ਕਾਰਵਾਈ ਕਰਦੇ ਹਾਂ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.